ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਨੂੰ ਸਮਰਪਿਤ ਬਾਬਾ ਪ੍ਰਗਟਨਾਥ ਜੀ ਦੇ ਅਸਥਾਨ ਨਕੋਦਰ ਤੋਂ ਵਿਸ਼ਾਲ ਸ਼ੋਭਾ ਯਾਤਰਾ ਆਲ ਇੰਡੀਆ ਸਕੱਤਰ ਤੇ ਸਾਬਕਾ ਵਿਧਾਇਕ ਸੁਖਜਿੰਦਰ ਸਿੰਘ ਡੈਨੀ ਦੀ ਅਗਵਾਈ ਵਿੱਚ ਕੱਢੀ ਗਈ। ਇਸ ਮੌਕੇ ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਵੀ ਉਚੇਚੇ ਤੌਰ ਤੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ। ਇਹ ਸ਼ੋਭਾ ਯਾਤਰਾ ਵੱਖ-ਵੱਖ ਸ਼ਹਿਰਾਂ ਵਿੱਚੋਂ ਹੁੰਦੀ ਹੋਈ ਭਗਵਾਨ ਵਾਲਮੀਕ ਤੀਰਥ ਵਿਖੇ ਪਹੁੰਚੀ, ਜਿੱਥੇ ਧੂਣਾ ਸਾਹਿਬ ਟਰੱਸਟ ਦੇ ਗੱਦੀ ਨਸ਼ੀਨ ਸੰਤ ਬਾਬਾ ਮਲਕੀਤ ਨਾਥ ਜੀ, ਚੇਅਰਮੈਨ ਓਮ ਪ੍ਰਕਾਸ਼ ਗੱਬਰ, ਕੇਂਦਰੀ ਵਾਲਮੀਕ ਮੰਦਰ ਦੇ ਸੀਨੀਅਰ ਵਾਈਸ ਚੇਅਰਮੈਨ ਅਤੇ ਅੰਮ੍ਰਿਤਸਰ ਸ਼ਹਿਰੀ ਕਾਂਗਰਸ ਦੇ ਐਕਟਿਵ ਪ੍ਰਧਾਨ ਬਲਬੀਰ ਸਿੰਘ ਬੱਬੀ ਪਹਿਲਵਾਨ ਤੇ ਸਾਥੀਆਂ ਵੱਲੋਂ ਸ਼ੋਭਾ ਯਾਤਰਾ ਦਾ ਫੁੱਲਾਂ ਦੀ ਵਰਖਾ ਨਾਲ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਡੈਨੀ ਨੇ ਭਗਵਾਨ ਵਾਲਮੀਕ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣ ਨੂੰ ਕਿਹਾ। ਨਾਲ ਹੀ ਉਹਨਾਂ ਕਿਹਾ ਕਿ ਆਜ਼ਾਦੀ ਦੇ 75 ਸਾਲ ਤੋਂ ਵੱਧ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਮਜ਼੍ਹਬੀ ਤੇ ਵਾਲਮੀਕ ਭਾਈਚਾਰਾ ਸਮਾਜ ਤੋਂ ਪਛੜਿਆ ਹੈ। ਉਹਨਾਂ ਕਿਹਾ ਕਿ ਅੱਜ ਸਮਾਜਿਕ, ਰਾਜਨੀਤਿਕ ਅਤੇ ਆਰਥਿਕ ਬਰਾਬਰਤਾ ਸਮੇਂ ਦੀ ਲੋੜ ਹੈ, ਜਿਸ ਨਾਲ ਮਜ਼੍ਹਬੀ ਅਤੇ ਵਾਲਮੀਕ ਭਾਈਚਾਰਾ ਵੀ ਤਰੱਕੀ ਕਰ ਸਕੇ ਤੇ ਪੰਜਾਬ ਦੀ ਖੁਸ਼ਹਾਲੀ ਵਿੱਚ ਵੱਡੇ ਪੱਧਰ ਤੇ ਆਪਣਾ ਯੋਗਦਾਨ ਪਾ ਸਕੇ। ਇਸ ਮੌਕੇ ਉਹਨਾਂ ਧੂਣਾ ਸਾਹਿਬ ਵਿਖੇ ਵੀ ਮੱਥਾ ਟੇਕਿਆ, ਜਿੱਥੇ ਸੰਤ ਮਲਕੀਤ ਨਾਥ ਜੀ ਵੱਲੋਂ ਉਹਨਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੇਵਾਦਾਰ ਬਾਬਾ ਬਲਵੰਤ ਨਾਥ ਜੀ, ਸੁਸ਼ੀਲ ਕੁਮਾਰ, ਕੁਲਵਿੰਦਰ ਸਿੰਘ ਆਦਿ ਮੌਜੂਦ ਸਨ।
ਅੱਜ ਬਹੁਤ ਹੀ ਖੁਸ਼ੀਆਂ ਭਰਿਆ, ਭਾਗਾਂ ਭਰਿਆ ਦਿਹਾੜਾ ਹੈ। ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਗਟ ਦਿਵਸ ਹੈ ਔਰ ਅਸੀਂ ਇਸ ਸ਼ੋਭਾ ਯਾਤਰਾ ਨੂੰ ਨਕੋਦਰ ਦੀ ਧਰਤੀ, ਦੁਆਬੇ ਦੀ ਧਰਤੀ ਤੋਂ ਬਾਬਾ ਪ੍ਰਗਟਨਾਥ ਜੀ ਸਾਡੇ ਵਾਲਮੀਕੀ, ਉਹਨਾਂ ਦੇ ਸਥਾਨ ਤੋਂ ਅਸੀਂ ਉੱਥੇ ਨਤਮਸਤਕ ਹੋ ਕੇ, ਉੱਥੋਂ ਸਵੇਰੇ ਓਟ ਆਸਰਾ ਲੈ ਕੇ, ਆਸ਼ੀਰਵਾਦ ਲੈ ਕੇ ਅਸੀਂ ਇਸ ਸ਼ੋਭਾ ਯਾਤਰਾ ਨੂੰ ਆਰੰਭ ਕੀਤਾ। ਔਰ ਜਿੱਥੋਂ ਆਰੰਭ ਕੀਤਾ ਤਾਂ ਬੜੇ ਵੱਡੇ ਪੱਧਰ ਤੇ ਉੱਥੇ ਸੰਗਤਾਂ ਨੇ ਰਸਤੇ ਦੇ ਵਿੱਚ ਯਾਤਰਾ ਦਾ ਸਵਾਗਤ ਕੀਤਾ ਔਰ ਬਹੁਤ ਹੀ ਇੱਕ ਸਤਿਕਾਰ, ਪਿਆਰ, ਸ਼ਰਧਾ ਜਿਹੜੀ ਸੀ ਉਹ ਲੋਕਾਂ ਦੇ ਵਿੱਚ ਜਿਹੜਾ ਸੀ ਅਥਾਹ ਪਿਆਰ, ਚਾਅ ਉਹ ਲੋਕਾਂ ਦੇ ਵਿੱਚ ਦੇਖਣ ਦੇ ਲਾਇਕ ਸੀਗਾ। ਲੋਕਾਂ ਨੇ ਬੜੇ ਜੋਸ਼, ਸੰਗਤਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਯਾਤਰਾ ਦੇ ਵਿੱਚ ਆਪਣਾ ਜਿਹੜਾ ਸੀ ਅੱਜ ਇਸ ਦਿਹਾੜੇ ਨੂੰ ਮਨਾਇਆ ਔਰ ਸਤਿਕਾਰ ਭੇਂਟ ਕੀਤਾ ਅੱਜ ਦੇ ਇਸ ਦਿਹਾੜੇ ਦੇ ਉੱਪਰ ਬਾਬਾ ਜੀ ਨੂੰ। ਔਰ ਅੱਜ ਉੱਥੋਂ ਸ਼ੁਰੂਆਤ ਕੀਤੀ ਔਰ ਅੱਜ ਇੱਥੇ ਆ ਕੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਬਾਬਾ ਜੀ ਦੇ ਚਰਨਾਂ 'ਚ ਆਪਣਾ ਆ ਕੇ ਨਤਮਸਤਕ ਹੋਏ। ਔਰ ਅੱਜ ਦੇ ਇਸ ਦਿਹਾੜੇ ਦੇ ਉੱਪਰ, ਪਾਵਨ ਪਵਿੱਤਰ ਦਿਹਾੜੇ ਦੇ ਉੱਪਰ ਮੈਂ ਜਿੱਥੇ ਲੱਖ ਲੱਖ ਮੁਬਾਰਕਬਾਦ ਪੂਰੇ ਸਮੁੱਚੇ ਸੰਸਾਰ ਔਰ ਜਗਤ ਨੂੰ ਦੇ ਰਿਹਾ, ਉਸ ਦੇ ਨਾਲ ਨਾਲ ਕਿਉਂਕਿ ਇਹ ਸਾਡੀ ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਹੈ ਧਰਤੀ ਸ਼੍ਰੀ ਸੱਚਖੰਡ ਦੀ, ਇਹ ਪਾਵਨ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ, ਇਹ ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਹੈ, ਪੂਰੀ ਕਾਇਨਾਤ ਦੇ ਅੰਦਰ ਮੁਹੱਬਤ ਦਾ ਪੈਗਾਮ ਦਿੰਦੀ ਹੈ, ਪਿਆਰ ਦਾ ਸੰਦੇਸ਼ ਦਿੰਦੀ ਹੈ, ਆਪਸੀ ਭਾਈਚਾਰਕ ਜਿਹੜੀਆਂ ਤੰਦਾਂ ਨੇ ਉਹਨਾਂ ਨੂੰ ਮਜ਼ਬੂਤ ਕਰਨ ਦਾ ਜਿਹੜਾ ਸੰਦੇਸ਼ ਦਿੰਦੀ ਹੈ। ਔਰ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੇ ਉੱਪਰ ਮੈਂ ਇਹੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਬਾਬਾ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਅਰਦਾਸ ਕੀਤੀ ਹੈ ਕਿ ਸਾਡੇ ਇਸ ਪਿਆਰੇ ਪੰਜਾਬ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ, ਇਹ ਪਿਆਰਾ ਪੰਜਾਬ ਹੋਰ ਵੀ ਵਧੇ ਫੁੱਲੇ ਔਰ ਤਰੱਕੀ ਦੇ ਉਚਾਈਆਂ ਦੇ ਬੁਲੰਦੀਆਂ ਨੂੰ ਜਿਹੜਾ ਹੈ ਛੂਹੇ। ਔਰ ਅੱਜ ਪੰਜਾਬ ਦੇ ਅੰਦਰ ਜਿਹੜੀਆਂ ਵੀ ਕੁਰੀਤੀਆਂ ਨੇ, ਕੁਰਿੱਧੀਆਂ ਨੇ, ਜਿਨ੍ਹਾਂ ਦੀਆਂ ਗੈਰ ਸਮਾਜਿਕ ਚੀਜ਼ਾਂ ਨੇ ਸਿਰ ਚੱਕ ਰੱਖਿਆ ਹੈ, ਪਰਮੇਸ਼ਰ ਕਿਰਪਾ ਕਰਨ ਔਰ ਉਹਨਾਂ ਨੂੰ ਠੱਲ ਪਾਉਣ ਔਰ ਸਾਡਾ ਪੰਜਾਬ ਜਿਹੜਾ ਹੈ ਇਸੇ ਤਰ੍ਹਾਂ ਹੱਸਦਾ ਵਸਦਾ ਖੇਡਦਾ ਰਹੇ। ਔਰ ਜਿਹੜਾ ਮਜ਼ਹਬੀ ਸਿੱਖ ਵਾਲਮੀਕ ਭਾਈਚਾਰਾ ਹੈ, ਅੱਜ ਦੇ ਇਸ ਦਿਵਸ ਦੇ ਉੱਪਰ ਮੈਂ ਇਹ ਵੀ ਗੱਲ ਵਿਸ਼ੇਸ਼ ਤੌਰ ਤੇ ਕਹਿਣੀ ਚਾਹਾਂਗਾ ਕਿ ਅੱਜ ਲਗਭਗ ਆਜ਼ਾਦੀ ਦੇ 75 ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਦੇਸ਼ ਆਜ਼ਾਦ ਹੋਏ ਨੂੰ, ਔਰ ਇਸ ਸਾਡੇ ਮਜ਼ਹਬੀ ਸਿੱਖ ਔਰ ਵਾਲਮੀਕ ਭਾਈਚਾਰੇ ਦੇ ਵਿੱਚ ਜੋ ਅੱਜ ਵੀ ਤਰੱਕੀ ਖੁਸ਼ਹਾਲੀ ਆਉਣੀ ਚਾਹੀਦੀ ਸੀਗੀ, ਅੱਜ ਉਹ ਕਿਤੇ ਨਾ ਕਿਤੇ ਅੱਜ ਉਹ ਤਰੱਕੀ, ਵਿਕਾਸ ਤੇ ਖੁਸ਼ਹਾਲੀ ਨਹੀਂ ਆਈ ਪਾਈ। ਅੱਜ ਵੀ ਇਹ ਭਾਈਚਾਰਾ ਜਿਹੜਾ ਹੈ ਥੱਲੇ ਦਾ ਥੱਲੇ ਗਿਆ ਹੈ। ਅੱਜ ਵੀ ਲੋੜ ਹੈ ਕਿ ਸਾਰੇ ਸਮਾਜ ਨੂੰ, ਜਿਹੜੀ ਮੈਂ ਗੱਲ ਕੀਤੀ ਆਪਸੀ ਭਾਈਚਾਰਕ ਸਾਂਝ ਦੀ, ਆਪਸੀ ਪਿਆਰ ਦੀਆਂ ਤੰਦਾਂ ਨੂੰ, ਕਿਉਂਕਿ ਮੇਰਾ ਜ਼ਾਤੀ ਤੌਰ ਤੇ ਮੰਨਣਾ ਹੈ ਕਿ ਜਦੋਂ ਕੋਈ ਅਖੀਰਲਾ ਵਿਅਕਤੀ ਜਿਹੜਾ ਲਾਈਨ 'ਚ ਲੱਗਿਆ, ਉਸ ਦਾ ਹੱਥ ਫੜ ਕੇ ਉਹਨੂੰ ਅੱਗੇ ਨਹੀਂ ਲੈ ਕੇ ਆ ਜਾਂਦਾ, ਉਨੀ ਦੇਰ ਤੱਕ ਸਮਾਜ ਦੀ ਸੰਪੂਰਨ ਜਿਹੜੀ ਤਰੱਕੀ ਉਹਨੂੰ ਨਹੀਂ ਗਿਣਿਆ ਜਾ ਸਕਦਾ। ਅੱਜ ਸਮਾਜਿਕ ਬਰਾਬਰਤਾ, ਅੱਜ ਰਾਜਨੀਤਿਕ ਬਰਾਬਰਤਾ ਔਰ ਆਰਥਿਕ ਬਰਾਬਰਤਾ ਜਿਹੜੀ ਹੈ ਉਹ ਸਾਡੇ ਸਮਾਜ ਦੇ ਵਿੱਚ ਆਉਣੀ ਬਹੁਤ ਜ਼ਰੂਰੀ ਹੈ, ਜਿਸ ਦੇ ਨਾਲ ਸਾਡੇ ਸਮਾਜ ਦਾ ਵੀ ਜਿਹੜਾ ਵਾਲਮੀਕੀ ਮਜ਼ਹਬੀ ਸਿੱਖ ਸਮਾਜ ਦਾ ਜਿਹੜਾ ਉਥਾਨ ਹੋ ਸਕੇ ਔਰ ਸਾਰਾ ਸਮਾਜ ਜਿਹੜਾ ਹੈ ਉਹ ਇਕਜੁੱਟ ਹੋ ਕੇ ਇਸ ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰੇ। ਸੰਗਤਾਂ ਦੇ ਵਿੱਚ ਅੱਜ ਜਿਹੜਾ ਇੱਕ ਅਥਾਹ ਪਿਆਰ ਸੀਗਾ, ਜੋਸ਼ ਸੀਗਾ, ਸਤਿਕਾਰ ਸੀਗਾ, ਅੱਜ ਉਹ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲਿਆ ਔਰ ਲੋਕਾਂ ਨੇ ਬੜੇ ਧੂਮ-ਧਾਮ ਤੇ ਔਰ ਸ਼ਰਧਾ ਦੇ ਨਾਲ, ਪਿਆਰ ਨਾਲ ਜਿਹੜਾ ਅੱਜ ਦਿਹਾੜਾ ਮਨਾਇਆ ਹੈ। ਔਰ ਅੱਜ ਦੇ ਇਸ ਦਿਹਾੜੇ ਤੇ ਪੂਰੇ ਸੰਸਾਰ ਦੇ ਵਿੱਚ ਮੈਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਕਿ ਇਹ ਭਾਈਚਾਰਾ ਜਿਹੜਾ ਹੈ ਬਹੁਤ ਵੱਡੀ ਤਾਦਾਦ ਦੇ ਵਿੱਚ ਹੈ ਪੰਜਾਬ ਦੇ ਅੰਦਰ ਔਰ ਬਹੁਤ ਵੱਡੀ ਇੱਕ ਅਹਿਮ ਜਿਹੜੀ ਆਪਣਾ ਸਥਾਨ ਜਿਹੜਾ ਹੈ ਜਿੱਥੇ ਸਮਾਜ ਦੇ ਵਿੱਚ ਰੱਖਦਾ ਹੈ, ਉੱਥੇ ਲੋਕ ਰਾਜ ਦੇ ਵਿੱਚ, ਚੋਣਾਂ ਦੇ ਵਿੱਚ ਵੀ ਆਪਣਾ ਰੱਖਦਾ ਹੈ। ਔਰ ਸਮਾਜ ਜਿਹੜਾ ਹੈ ਜਦੋਂ ਇਕਜੁੱਟ ਹੋ ਕੇ ਜਦੋਂ ਵਰਦਾ ਹੈ ਤੇ ਮੀਂਹ ਵਾਂਗੂ ਫਿਰ ਇੱਕ ਦੇ ਹੱਕ 'ਚ ਵਰ ਜਾਂਦਾ, ਫਿਰ ਸਰਕਾਰਾਂ ਲਾਹ ਵੀ ਦਿੰਦਾ ਤੇ ਸਰਕਾਰਾਂ ਬਣਾ ਵੀ ਦਿੰਦਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ, ਸਾਡੇ ਸਤਿਕਾਰਯੋਗ ਹਿੰਦੁਸਤਾਨ ਦੇ ਨੌਜਵਾਨ ਦਿਲਾਂ ਦੀ ਧੜਕਣ ਸ਼੍ਰੀ ਰਾਹੁਲ ਗਾਂਧੀ ਜੀ, ਉਹਨਾਂ ਦਾ ਸੰਦੇਸ਼ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਹਰ ਵਰਗ ਨੂੰ ਜਿਹੜਾ ਬਣਦਾ ਮਾਨ ਸਤਿਕਾਰ ਅਸੀਂ ਦੇਵਾਂਗੇ। ਔਰ ਬੜੀ ਦ੍ਰਿੜਤਾ ਔਰ ਬੜੀ ਕਲੈਰਿਟੀ ਦੇ ਨਾਲ ਰਾਹੁਲ ਗਾਂਧੀ ਜੀ ਆਪਣਾ ਸੰਦੇਸ਼ ਦਿੰਦੇ ਹੈ ਕਿ ਜਿੰਨੀ ਜਿਹਦੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ। ਸੋ ਸਾਨੂੰ ਆਪਣੀ ਨੇਤਾ ਜੀ ਦੇ ਗੱਲਾਂ ਦੇ ਉੱਪਰ ਪੂਰਾ ਵਿਸ਼ਵਾਸ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਸਮਾਜ ਨੂੰ ਪੂਰਨ ਜਿਹੜਾ ਹੈ ਆਪਣਾ ਹਿੱਸਾ ਬਣਦਾ ਦੇਣਗੇ।
ਮਲਕੀਤ ਨਾਥ ਜੀ ਵੱਲੋਂ ਅੱਜ ਕਿਸ ਤਰ੍ਹਾਂ ਦਾ ਮਾਨ ਸਤਿਕਾਰ ਪਿਆਰ ਮਿਲਿਆ?
ਬਾਬਾ ਜੀ ਨੇ ਬਹੁਤ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ, ਸਾਰੀਆਂ ਸੰਗਤਾਂ ਨੂੰ ਇੱਥੇ ਪਹੁੰਚਣ ਤੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਔਰ ਅੱਜ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਹੈ ਇਹ ਦਿਹਾੜਾ ਹੋਰ ਜਿਹੜਾ ਹੈ ਅੱਜ ਸਾਡੀ ਯਾਤਰਾ ਵੀ ਜਿਹੜੀ ਹੈ ਸੰਪੰਨ ਹੋ ਪਾਈ ਔਰ ਜਿਹੜਾ ਹੈ ਸਾਰੇ ਸਾਥੀਆਂ ਨੂੰ ਆਸ਼ੀਰਵਾਦ ਮਿਲਣ ਤੋਂ ਬਾਅਦ ਜਿਹੜਾ ਹੈ ਬਹੁਤ ਵਧੀਆ ਦਰਸ਼ਨ ਹੋਏ। ਅਸੀਂ ਬਾਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਾਰੀ ਸੰਗਤ ਨੂੰ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।
ਭਗਵਾਨ ਵਾਲਮੀਕਿ ਮਹਾਰਾਜ ਦਾ ਪ੍ਰਗਟ ਉਤਸਵ ਬੜੀ ਸ਼ਰਧਾ ਪੂਰਵਕ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। 8 ਦਿਨ ਹੋਏ। ਪਿਛਲੇ ਹਫਤੇ ਤੋਂ ਹੀ ਦਿਨ ਬ ਦਿਨ ਪਾਲਕੀਆਂ, ਜੱਥਿਆਂ ਦੇ ਜੱਥੇ, ਨੇਤਾਗਣ, ਸੰਤ ਸਮਾਜ ਹੁੰਮ ਹੁਮਾ ਕੇ ਪਾਵਨ ਵਾਲਮੀਕੀ ਤੀਰਥ ਵਿਖੇ ਨਤਮਸਤਕ ਹੋਣ ਵਾਸਤੇ ਆ ਰਿਹਾ ਹੈ। ਅੱਜ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ, ਸਾਬਕਾ ਐਮਐਲਏ, ਸਰਦਾਰ ਸਰਦੂਲ ਸਿੰਘ ਜੀ ਦੇ ਸਾਹਿਬਜ਼ਾਦੇ, ਅੱਜ ਇੱਕ ਨਕੋਦਰ ਤੋਂ ਯਾਤਰਾ ਚੱਲੀ ਜੋ ਪਾਵਨ ਵਾਲਮੀਕੀ ਤੀਰਥ ਤੇ ਲੈ ਕੇ ਪਹੁੰਚੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆਈਆਂ, ਭਗਵਾਨ ਵਾਲਮੀਕੀ ਮਹਾਰਾਜ ਅੱਗੇ ਨਤਮਸਤਕ ਹੋਏ। ਅਸੀਂ ਉਹਨਾਂ ਨੂੰ ਜੀ ਆਇਆਂ ਵੀ ਕਿਹਾ, ਨਾਲ ਧੰਨਵਾਦ ਵੀ ਕੀਤਾ ਕਿ ਨਾਲ ਨਾਲ ਇਹ ਵੀ ਉਹਨਾਂ ਨੂੰ ਕਿਹਾ ਕਿ ਜੋ ਤੁਹਾਡੇ ਪਿਤਾ ਜੀ ਨੇ, ਸਰਦਾਰ ਸਰਦੂਲ ਸਿੰਘ ਵਡਾਲਾ ਜੀ ਨੇ ਇਹਦੀ ਸ਼ੁਰੂਆਤ ਕਰਾਈ ਸੀਗੀ, ਇਹਨੂੰ ਚਾਰ ਚੰਨ ਲਾਉਣ ਵਾਸਤੇ ਅੱਗੇ ਆਓ। ਲੇਕਿਨ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਕੌਮ ਨੂੰ ਜਾਗਰਤੀ ਲਿਆਉਣ ਵਾਸਤੇ ਅੱਜ ਉਹਨਾਂ ਨੇ ਇੱਕ ਚੰਗਾ ਕਦਮ ਚੁੱਕਿਆ ਹੈ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਉਹਨਾਂ ਦੇ ਨਾਲ ਹੋਰ ਐਮਐਲਏ ਸਾਹਿਬਾਨ, ਸੰਗਤਾਂ ਹੁੰਮ ਹੁਮਾ ਕੇ ਪਹੁੰਚੇ ਹਨ। ਅਸੀਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ, ਧੰਨਵਾਦ ਕਰਦੇ ਹਾਂ। 4 ਤਰੀਕ ਦਾ ਕੱਲ੍ਹ ਜੋ ਪਾਵਨ ਵਾਲਮੀਕੀ ਤੀਰਥ ਦੀ ਰਥ ਯਾਤਰਾ ਸ਼ੁਰੂਆਤ ਗੋਲ ਬਾਗ ਦੁਰਗਿਆਣਾ ਮੰਦਿਰ ਦੇ ਸਾਹਮਣੇ, ਉਹ ਸਥਾਨ ਹੈ ਜਿੱਥੇ ਲਵ ਕੁਸ਼ ਜੀ ਨੇ ਸ਼੍ਰੀ ਰਾਮਚੰਦਰ ਦੀ ਵੰਗਾਰ ਦਾ ਘੋੜੇ ਨੂੰ ਫੜਿਆ ਸੀ, ਜਿੱਥੇ ਘੋੜੇ ਨੂੰ ਅਰੈਸਟ ਕੀਤਾ ਸੀ, ਜਿੱਥੇ ਮਹਾਬਲੀ ਬਜਰੰਗ ਬਲੀ ਨੂੰ ਕੱਚੇ ਤੰਦ ਨਾਲ ਬੰਨ੍ਹਿਆ ਸੀ। ਉੱਥੋਂ ਸ਼ੋਭਾ ਯਾਤਰਾ ਦੀ ਸ਼ੁਰੂਆਤ ਕੱਲ੍ਹ 11, 11:30 ਵਜੇ ਹੋਏਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਨਾਲ ਨਾਲ ਇਹ ਕੌਮ ਦੇ ਅੱਗੇ ਕੱਲ੍ਹ ਮਤਾ ਰੱਖਿਆ ਜਾਵੇਗਾ, ਜੋ ਗੋਲ ਬਾਗ ਹੈ ਉਸ ਨੂੰ ਲਵ ਕੁਸ਼ ਪਾਰਕ ਦਾ ਨਾਂ ਦੇਣ ਦੇ ਵਾਸਤੇ ਕੱਲ੍ਹ ਸਾਧ ਸੰਗਤ ਦੀ ਸਹਿਮਤੀ ਲਈ ਜਾਵੇਗੀ। ਉਹਦਾ ਨਾਂ ਲਵ ਕੁਸ਼ ਪਾਰਕ ਰੱਖਿਆ ਜਾਵੇਗਾ, ਜਿਹਦੇ ਨਾਲ ਇੱਕ ਉਹਨਾਂ ਦੀ ਯਾਦਗਾਰੀ ਵੀ ਬਣੇਗੀ, ਨਾਲ ਨਾਲ ਕੌਮ ਨੂੰ ਇੱਕ ਜਾਗਰਤੀ ਵੀ ਆਏਗੀ। ਇਤਿਹਾਸ ਦਾ ਵੀ ਪਤਾ ਲੱਗੇਗਾ ਕਿ ਲਵ ਕੁਸ਼ ਜੀ ਨੇ ਗੋਲ ਬਾਗ ਵਿਖੇ ਘੋੜਾ ਫੜ ਕੇ ਗੋਲ ਲਕੀਰ ਖਿੱਚੀ ਸੀ ਤੇ ਹਨੂਮਾਨ ਜੀ ਨੇ ਇੱਥੇ ਅਰੈਸਟ ਕੀਤਾ ਸੀ। ਤਾਂ ਦੁਰਗਿਆਣਾ ਮੰਦਿਰ ਦੇ ਲਾਗੇ ਸ਼ੁਰੂ, ਗੋਲ ਬਾਗ ਤੋਂ ਸ਼ੁਰੂ ਹੋਵੇਗੀ, ਹਾਥੀ ਗੇਟ, ਲੋਹਗੜ੍ਹ, ਬੇਰੀ ਗੇਟ, ਲਾਹੌਰੀ ਗੇਟ, ਖਜ਼ਾਨਾ ਗੇਟ, ਭਗਤਾਂ ਵਾਲਾ ਤੇ ਗਲਵਾਰੀ ਗੇਟ ਜਾ ਕੇ ਚੌਂਕ ਦੇ ਵਿੱਚ ਵਾਲਮੀਕੀ ਮੰਦਿਰ ਤੇ ਜਾ ਕੇ ਇਹਦੀ ਸਮਾਪਤੀ ਹੋਵੇਗੀ। ਸੰਗਤਾਂ ਦਾ ਲੰਗਰ ਭੰਡਾਰਾ, ਪੂਰਾ ਮੇਲੇ ਦੀ ਦਿਸ਼ਾ ਉਸ ਮੰਦਿਰ ਤੇ ਹੋਵੇਗੀ। ਸਾਰਿਆਂ ਨੂੰ ਬੇਨਤੀ ਹੈ ਕਿ ਠੀਕ ਹੈ ਸ਼ੋਭਾ ਯਾਤਰਾ ਵਿੱਚ ਆਪਣੇ ਜੀਵਨ ਨੂੰ ਸਫਲ ਬਣਾਉਣ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਸਾਧ ਸੁਖਵਿੰਦਰ ਸਿੰਘ ਜੀ ਡੈਨੀ, ਜਿਹੜੇ ਕਿ ਨਕੋਦਰ ਤੋਂ ਭਾਰੀ ਜਥੇ ਦੇ ਨਾਲ ਰਸਤੇ ਵਿੱਚ ਵੱਖ-ਵੱਖ ਥਾਵਾਂ ਤੇ ਜੰਡਿਆਲਾ ਗੁਰੂ, ਮਾਨਾ ਵਾਲੇ ਹੁੰਦੇ ਹੋਏ ਵਾਲਮੀਕੀ ਤੀਰਥ ਪਹੁੰਚੇ। ਸੋ ਉਹਨਾਂ ਨੇ ਬੜੇ ਮਨ ਤੋਂ ਉਤਸ਼ਾਹ ਸੀ, ਬੜਾ ਜੋਸ਼ ਸੀ, ਬੜਾ ਪਿਆਰ ਸੀ ਕਿ ਉਹਨਾਂ ਆਣ ਕੇ ਇੱਥੇ ਮੱਥਾ ਟੇਕਿਆ, ਨਤਮਸਤਕ ਹੋਏ। ਔਰ ਉਹਨਾਂ ਦੇ ਪਿਤਾ ਜੀ, ਜਿਨ੍ਹਾਂ ਨੇ ਸਟਾਰਟਿੰਗ ਦੇ ਤੋਂ ਇਸ ਤੀਰਥ ਦਾ ਨੀਂਹ ਪੱਥਰ ਰੱਖਿਆ ਸੀ, ਅਧੂਰੇ ਕੰਮ ਸੀ, ਉਹਨਾਂ ਨੇ ਉਹਨਾਂ ਦੀ ਯਾਦ 'ਚ ਅੱਜ ਵਾਅਦਾ ਕੀਤਾ ਚੇਅਰਮੈਨ ਸਾਹਿਬ ਨਾਲ ਕਿ ਜਿਹੜੇ ਮੇਰੇ ਪਿਤਾ ਜੀ ਨੇ ਜ਼ੁਬਾਨ ਕੀਤੀ ਸੀ ਇਸ ਤੀਰਥ ਬਾਰੇ, ਮੈਂ ਉਹਨਾਂ ਦੇ ਕਦਮਾਂ 'ਚ ਚੱਲਦਿਆਂ ਜੋ ਮੇਰੀ ਸੇਵਾ ਤੁਸੀਂ ਲਾਓਗੇ, ਮੈਂ ਇਸ ਤੀਰਥ ਦੇ ਔਰ ਖਾਸ ਕਰਕੇ ਧੂਣਾ ਸਾਹਿਬ ਦੇ ਉੱਤੇ ਮੈਂ ਨਤਮਸਤਕ ਹੋ ਕੇ ਇਹ ਅਰਦਾਸ ਕਰਦਾ ਕਿ ਜੋ ਵੀ ਮੈਨੂੰ ਗੱਬਰ ਸਾਹਿਬ ਹੁਕਮ ਲਾਉਣਗੇ, ਮੈਂ ਉਹਨਾਂ ਦਾ ਜਿਹੜੇ ਵੀ ਅਧੂਰੇ ਕੰਮ ਹੈਗੇ ਆ, ਉਹਨਾਂ ਨੂੰ ਪੂਰਾ ਕਰਾਉਣ 'ਚ ਉਹਨਾਂ ਦਾ ਸਹਾਈ ਹੋਵਾਂਗਾ। ਸੋ ਅੱਜ ਉਹਨਾਂ ਨੇ ਆਪਣੀ ਸੰਗਤ ਨੂੰ ਇਹ ਦੱਸਿਆ ਕਿ ਭਗਵਾਨ ਵਾਲਮੀਕੀ, ਮਜ਼੍ਹਬੀ ਸਿੰਘ ਵਾਲਮੀਕੀ ਇਕੱਠੇ ਹੋ ਕੇ ਇਹ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ, ਇਹ ਵੀ ਪੁਰਜ਼ੋਰ ਉਹਨਾਂ ਨੇ ਤਗੜੇ ਲਫ਼ਜ਼ਾਂ 'ਚ ਕਿਹਾ ਕਿ ਸਾਨੂੰ ਇੱਕ ਸੰਗਠਨ ਬਣਾਉਣਾ ਚਾਹੀਦਾ, ਇਕੱਠੇ ਹੋ ਰਹਿਣਾ ਚਾਹੀਦਾ ਔਰ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜੀ ਸਿੱਖਿਆ ਹੈ, ਇਹ ਸਾਡਾ ਸਭ ਤੋਂ ਵੱਡਾ ਮਾਰਗਦਰਸ਼ਨ ਆ ਔਰ ਇਹਦੇ ਬਿਨਾਂ ਸਾਡੇ ਜਿਹੜੇ ਬੱਚੇ ਆ, ਉਹ ਅਧੂਰੇ ਆ। ਸੋ ਅੱਜ ਦੇ ਦਿਨ ਤੇ ਮਹਾਰਾਜ ਦੇ ਘਰ 'ਚ ਇਹੋ ਹੀ ਅਰਦਾਸ ਕੀਤੀ ਆ ਕਿ ਅਸੀਂ ਘਰ ਜਾ ਕੇ ਆਪਣੇ ਬੱਚਿਆਂ ਨੂੰ ਕੋਈ ਤਾਲੀਮ ਦੇਣੀ ਆ ਕਿ ਯਾਰ, ਤੁਸੀਂ ਪੜ੍ਹ ਲਿਖ ਕੇ ਸ਼ਖਸੀਅਤ ਬਣੋ। ਨੌਜਵਾਨ ਜਿਹੜੀ ਸਾਡੀ ਬੱਚੇ ਨੇ, ਉਹਨਾਂ ਨੂੰ ਭਗਵਾਨ ਵਾਲਮੀਕੀ ਚਰਨਾਂ ਦੇ ਵਿੱਚ ਔਰ ਇਹ ਅੱਜ ਸੁੱਖ ਕੇ ਜਾਣਾ ਚਾਹੀਦਾ ਕਿ ਜਿਹੜੀ ਇਹ ਪੜ੍ਹਾਈ ਆ, ਇਹ ਸਾਡੇ ਵਾਸਤੇ ਬਹੁਤ ਅਹਿਮ ਹੈ, ਤਾਂ ਕਿ ਸਾਡੇ ਜਿਹੜੇ ਬੱਚੇ ਆ, ਉਹ ਨਸ਼ਿਆਂ ਤੋਂ ਦੂਰ ਔਰ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣ, ਤਾਂ ਜੋ ਆਉਣ ਵਾਲਾ ਸਮਾਂ ਹੈਗਾ, ਨੌਜਵਾਨ ਜਿਹੜੇ ਉਹ ਵੱਡੀ ਸਿੱਖਿਆ ਪ੍ਰਾਪਤ ਕਰਕੇ ਕਾਲਜਾਂ 'ਚ, ਸਕੂਲਾਂ 'ਚ ਔਰ ਖਾਸ ਕਰਕੇ ਅਫਸਰਸ਼ਾਹੀ ਦੇ ਵਿੱਚ ਕਦਮ ਰੱਖਣ, ਤਾਂ ਜੋ ਜਿਹੜੀ ਸਾਡੀ ਪਿਛੜ ਗਏ ਆ, ਉਹਨੂੰ ਦੂਰ ਕਰਨ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਕਲਮ ਦਾ ਇਸਤੇਮਾਲ ਕਰੀਏ, ਤਾਂ ਕਿ ਕੌਮ ਚੜ੍ਹਦੀ ਕਲਾ 'ਚ ਰਵੇ।